ਮੈਂ ਤੁਹਾਨੂੰ ਕਿਹਾ ਕਿ ਪਹਿਲੇ 3 ਸਾਲ ਤਾਂ ਪਲੈਨਿੰਗ ਬਣਾਉਣ ਨੂੰ ਹੀ ਲੱਗ ਗਏ ਸਾਡੇ। ਇੰਨਾ ਗੰਦ ਪਾਇਆ ਹੋਇਆ ਸੀ ਪੰਜਾਬ 'ਚ, ਲੁੱਟ ਲਿਆ ਸੀ, ਖਾ ਲਿਆ ਸੀ ਪੰਜਾਬ ਇਹਨਾਂ ਨੇ। ਜਦੋਂ ਸਰਕਾਰਾਂ ਦੇ ਵਿੱਚ ਬੈਠੇ ਹੋਏ ਮੰਤਰੀ ਨਸ਼ਾ ਵਿਕਾਉਣ, ਜਦੋਂ ਨਸ਼ੇ ਦੇ ਵੱਡੇ ਤਸਕਰ ਮੰਤਰੀ ਦੀ ਗੱਡੀ 'ਚ ਸਫ਼ਰ ਕਰਨ, ਫਿਰ ਜਦੋਂ ਵਾੜ ਹੀ ਖੇਤ ਨੂੰ ਖਾਣ ਲੱਗ ਜੇ, ਫਿਰ ਉਸ ਖੇਤ ਨੂੰ ਕੌਣ ਬਚਾਊ? ਜੇ ਮਾਲੀ ਹੀ ਬੇਈਮਾਨ ਹੋ ਜੇ, ਫਿਰ ਬਾਗ ਨੂੰ ਕੌਣ ਬਚਾਊ? ਸੋ ਇਸ ਕਰਕੇ ਨਾ ਮੇਰਾ ਕਿਸੇ ਰੇਤੇ ਵਾਲੇ ਨਾਲ ਹਿੱਸਾ ਹੈ, ਨਾ ਕਿਸੇ ਬੱਸਾਂ ਵਾਲੇ 'ਚ ਹਿੱਸਾ ਹੈ, ਨਾ ਕਿਸੇ ਢਾਬੇ ਵਾਲੇ 'ਚ ਹਿੱਸਾ ਹੈ, ਨਾ ਕਿਸੇ ਸ਼ਰਾਬਾਂ ਵਾਲੇ 'ਚ ਹਿੱਸਾ ਹੈ। ਜੇ ਮੇਰਾ ਹਿੱਸਾ ਹੈ ਤਾਂ 3.5 ਕਰੋੜ ਪੰਜਾਬੀਆਂ ਦੇ ਦੁੱਖਾਂ ਸੁੱਖਾਂ 'ਚ ਹਿੱਸਾ ਹੈ, ਹੋਰ ਮੇਰਾ ਕੋਈ ਹਿੱਸਾ। ਆਹ ਚੀਜ਼ਾਂ ਜਿਹੜੀਆਂ ਬਣ ਰਹੀਆਂ ਨੇ, ਇਹਨਾਂ ਨੇ ਫਿਊਚਰ ਬਣਾਉਣਾ ਸਾਡੇ ਪੰਜਾਬ ਦਾ। ਇੱਥੋਂ ਨਿਕਲ ਕੇ ਬੱਚਾ ਇੱਕ ਦਿਨ ਵੀ ਬੇਰੁਜ਼ਗਾਰ ਨਹੀਂ ਰਹੂਗਾ। ਨਹੀਂ ਤਾਂ ਧਰਨੇ ਲਾਉਂਦੇ ਲਾਉਂਦੇ ਓਵਰ ਏਜ ਹੋ ਗਏ ਜੀ। ਮੇਰੇ ਕੋਲੇ ਆਉਂਦੇ ਨੇ, ਅਸੀਂ ਹੁਣ ਕਈ ਵਾਰੀ ਕਈ ਡਿਪਾਰਟਮੈਂਟਾਂ 'ਚ ਉਮਰ ਦੀ ਹੱਦ ਵਧਾਉਣੀ ਪਈ, ਕਹਿੰਦੇ 10 ਸਾਲ ਤੋਂ ਧਰਨੇ ਲਾਈ ਜਾਂਦੇ ਆ ਜੀ, ਹੁਣ ਉਮਰ ਵੱਧ ਗਈ ਜੀ, ਕਹਿੰਦੇ 37 ਤੋਂ ਉੱਪਰ ਹੋ ਗਈ। ਅੱਛਾ, ਸਾਡੇ ਨੌਜਵਾਨ 37 ਤੋਂ ਉੱਪਰ ਹੋ ਜਾਣ, 10-10 ਸਾਲ ਧਰਨੇ ਦੇ ਦੇਣ ਤੇ 37 ਤੋਂ ਇੱਕ ਦਿਨ ਵੀ ਟੱਪ ਜਾਣ, ਤੁਸੀਂ ਓਵਰ ਏਜ, ਤੁਹਾਨੂੰ ਨੌਕਰੀ ਨਹੀਂ ਮਿਲ ਸਕਦੀ। ਆ ਲੀਡਰਾਂ ਚੋਂ ਰਿਟਾਇਰ ਹੋਇਆ ਕੋਈ? ਉਹ 90-90 ਸਾਲ ਦੇ, 95-95 ਸਾਲ ਦੇ, ਹਟਦੇ ਹੀ ਨਹੀਂ। ਤਿੰਨ ਜਾਣੇ ਇਧਰੋਂ ਫੜਦੇ ਆ, ਤਿੰਨ ਜਾਣੇ ਇਧਰੋਂ ਫੜਦੇ ਆ, ਚੱਕ ਕੇ ਸਟੇਜ ਤੇ ਧਰਦੇ ਆ, ਫਿਰ ਵੀ ਇੱਕ ਮੌਕਾ ਹੋਰ ਦਿਓ ਜੀ। ਉਹ ਮੈਂ ਕਿਹਾ ਬਾਬਾ ਜੀ ਸੇਵਾ ਕਰਾਉਣ ਦੇ ਦਿਨ ਨੇ ਯਾਰ, ਹੁਣ ਤੁਸੀਂ ਸੇਵਾ ਕਰੋਗੇ ਕਿਹੜੀ, ਨਵੇਂ ਜਵਾਕਾਂ ਨੂੰ ਕੰਮ ਕਰ ਲੈਣ ਦਿਓ ਕੋਈ। ਸੋ ਇਹ ਚੀਜ਼ਾਂ ਬਦਲਣ ਵਾਲੀਆਂ। ਰਿਟਾਇਰਮੈਂਟ ਦੀ ਏਜ ਹੀ ਹੈ ਨਹੀਂ ਨਾ, ਹਟਦੇ ਹੀ ਨਹੀਂ। ਇੱਕ ਵਾਰੀ ਹਾਰ ਜਾਣ, ਕਹਿੰਦੇ ਦੂਜੇ ਹਲਕੇ 'ਚ ਖੜੇ ਹੋਵਾਂਗੇ, ਕੀ ਕੋਈ ਨਾ ਕੋਈ ਵੋਟਾਂ ਆਈਆਂ ਲੈਂਦੀਆਂ ਨੇ, ਜੁਗਾੜ ਲਾਈ ਰੱਖਦੇ ਰਹਿੰਦੇ ਨੇ। ਸੋ ਇਸ ਕਰਕੇ ਮੈਂ ਤੁਹਾਨੂੰ ਕਹਿਣਾ, ਮਾਪੇ ਵੀ ਆਏ ਹੋਣਗੇ, ਬੱਚੇ ਵੀ ਆਏ ਨੇ। ਜਿਹੜਾ ਮੁੱਖ ਮੰਤਰੀ ਹੁੰਦਾ ਲਾਣੇਦਾਰ ਹੁੰਦਾ ਸਟੇਟ ਦਾ, ਜਿਵੇਂ ਘਰ ਦਾ ਲਾਣੇਦਾਰ ਹੁੰਦਾ। ਪੰਜਾਬ ਨੂੰ ਇੱਕ ਪਰਿਵਾਰ ਮੰਨ ਲਓ, ਤੁਸੀਂ ਮੈਨੂੰ ਲਾਣੇਦਾਰ ਚੁਣਿਆ ਔਰ ਲਾਣੇਦਾਰ ਦਾ ਫਰਜ਼ ਬਣਦਾ ਘਰ ਦੇ ਹਰੇਕ ਜੀ ਨੂੰ ਖੁਸ਼ ਰੱਖੇ, ਹਰੇਕ ਜੀ ਦੀ ਗੱਲ ਸੁਣੇ, ਹਰੇਕ ਜੀ ਦਾ ਜਿਹੜਾ ਸ਼ਿਕਵਾ ਉਹ ਦੂਰ ਕਰੇ, ਤਾਂ ਘਰ ਤਰੱਕੀ ਕਰੂਗਾ ਜੀ। ਜੇ ਘਰ 'ਚ ਪਾੜ ਪੈ ਗਿਆ, ਵੱਡੀ ਬਹੂ ਕਿਧਰੇ ਹੋਰ ਤੁਰੀ ਫਿਰਦੀ ਹੈ, ਛੋਟੀ ਬਹੂ ਕਿਸੇ ਦੇ ਹੋਰ ਵਾਲੇ ਪਾਸਿਓਂ ਚੁਗਲੀਆਂ ਕਰੀ ਜਾਂਦੀ ਹੈ, ਵੱਡਾ ਮੁੰਡਾ ਉਹ ਕੁੰਡੀ ਲਾਈ ਜਾਂਦਾ, ਆੜ੍ਹਤੀਏ ਤੋਂ ਪੈਸੇ ਲਈ ਜਾਂਦਾ, ਛੋਟਾ ਪਤਾ ਨਹੀਂ ਕੀ ਤੋਂ ਉਧਾਰ ਦੂਰ ਲੈ ਕੇ ਖਾ ਗਿਆ, ਬੱਲਬ ਵੇਚੀ ਜਾਂ, ਫੇਰ ਕਿਵੇਂ ਘਰ ਚੱਲੂਗਾ ਜੀ ਤੁਹਾਡਾ? ਸੋ ਇਸ ਕਰਕੇ ਬਤੌਰ ਕਸਟੋਡੀਅਨ, ਬਤੌਰ ਸਟੇਟ ਦਾ ਹੈੱਡ, ਮੈਂ ਮਾਪਿਆਂ ਨੂੰ ਵੀ ਬੱਚਿਆਂ ਨੂੰ ਵੀ ਇਹ ਤੁਹਾਨੂੰ ਗਾਰੰਟੀ ਦਿੰਨਾ, ਮੈਂ ਤੁਹਾਨੂੰ ਅਸ਼ੋਰੈਂਸ ਦਿੰਨਾ ਕਿ ਤੁਹਾਡਾ ਭਵਿੱਖ ਬਿਲਕੁਲ ਸਹੀ ਹੱਥਾਂ 'ਚ ਹੈ। ਯਕੀਨ ਰੱਖਿਓ ਇਸੇ ਤਰ੍ਹਾਂ ਹੀ, ਬਾਕੀ ਕੰਮ ਸਾਡਾ ਹੈ। ਉਹ ਜਿਵੇਂ ਪਾਤਰ ਸਾਹਿਬ ਨੇ ਲਿਖਿਆ ਕਿ ਕੀ ਹੋਇਆ ਜੇ ਪੱਤਝੜ ਆਈ, ਤੂੰ ਅਗਲੀ ਰੁੱਤ ਵਿੱਚ ਯਕੀਨ ਰੱਖੀ, ਮੈਂ ਲੱਭ ਕੇ ਲਿਆਉਣਾ ਕਿਤੋਂ ਕਲਮਾਂ, ਤੂੰ ਫੁੱਲਾਂ ਜੋਗੀ ਜ਼ਮੀਨ ਰੱਖੀ। ਜ਼ਮੀਨ ਰੱਖੋ, ਇੱਥੇ ਫੁੱਲ ਉੱਗਣਗੇ ਇਸੇ ਧਰਤੀ ਤੇ, ਭੰਗੜੇ ਪੈਣਗੇ ਇਸੇ ਧਰਤੀ ਤੇ। ਹੁਣ ਇਹੋ ਜਿਹੇ ਫੰਕਸ਼ਨ ਹੋਣ ਲੱਗ ਗਏ, ਪਹਿਲਾਂ ਇਹੋ ਜਿਹੇ ਫੰਕਸ਼ਨ ਹੀ ਹੋਣੋਂ ਹਟ ਗਏ ਸੀ। ਕੋਈ ਨਿਯੁਕਤੀ ਪੱਤਰ ਵੰਡ ਸਮਾਰੋਹ ਹੁੰਦੀ ਹੀ ਨਹੀਂ ਸੀ, ਕੋਈ ਕਿਸੇ ਨੌਕਰੀ ਦੇਣ ਦਾ ਜਾਂ ਕੋਈ ਇੰਡਸਟਰੀ ਵਾਲਿਆਂ ਨਾਲ ਗੱਲਬਾਤ ਕਰਨ ਦਾ ਬੈਠੇ ਨੇ। ਇਹ ਕਹਿੰਦੇ ਜੀ ਸਾਨੂੰ ਤਾਂ 10-15 ਸਾਲ ਤੋਂ ਕੋਈ ਮਿਲਿਆ ਹੀ ਨਹੀਂ, ਸਾਨੂੰ ਤਾਂ ਅੰਦਰ ਹੀ ਨਹੀਂ ਵੜਨ ਦਿੰਦੇ ਸੀ। ਹੁਣ ਪਰਿਵਾਰਕ ਮਾਹੌਲ ਹੈ, ਚੰਡੀਗੜ੍ਹ ਆਉਂਦੇ ਨੇ, ਵੈਸੇ ਹੀ ਫੋਨ ਕਰ ਲੈਂਦੇ ਨੇ, ਇੱਧਰ ਆਏ ਹੋਏ ਸੀ, ਆ ਜਾਓ ਮੈਂ ਚਾਹ ਪੀ ਜਾਓ, ਘਰੇ ਬਹਿ ਜਾਂਦੇ ਆ। ਹੁਣ ਆਪਦਾ ਘਰ ਹੈ। ਬੜੀ ਦੇਰ ਬਾਅਦ ਉਹ ਘਰ ਜਿਹੜੇ ਨੇ ਨਾ ਚੰਡੀਗੜ੍ਹ ਦੇ 2 ਸੈਕਟਰ ਵਾਲੇ, ਉਹ ਬੜੀ ਦੇਰ ਬਾਅਦ ਆਮ ਲੋਕਾਂ ਲਈ ਖੁੱਲੇ ਨੇ, ਨਹੀਂ ਤਾਂ ਵੜਨ ਨਹੀਂ ਦਿੰਦੇ ਸੀ ਉੱਥੇ। ਸੋ ਇਸ ਕਰਕੇ ਮੈਂ ਅੱਜ ਬਹੁਤ ਖੁਸ਼ ਹਾਂ ਇਸ ਸਾਹਨੀ ਸਾਹਿਬ ਜੋ ਤੁਸੀਂ ਇਹ ਐਫਰਟ ਕਰ ਰਹੇ ਹੋ, ਔਰ ਸੰਜੀਵ ਅਰੋੜਾ ਜੀ ਨੂੰ ਅਸੀਂ ਹਸਪਤਾਲਾਂ ਵਾਲੇ ਪਾਸੇ ਲਾਇਆ ਹੋਇਆ, ਉਹ ਵੀ ਬਹੁਤ ਐਫਰਟ ਕਰ ਰਹੇ ਨੇ। ਤੇ ਬਾਕੀ ਇਹਨਾਂ ਕੋਲੇ ਆਪ ਵੀ ਫੰਡ ਹੈਗਾ ਰਾਜ ਸਭਾ ਦਾ, ਇਧਰੋਂ ਸਰਕਾਰ ਕੋਲੇ ਵੀ ਹੈਗਾ, ਤੇ ਅਸੀਂ ਫੰਡਾਂ ਦੀ ਕਮੀ ਨਹੀਂ ਆਉਣ ਦੇਵਾਂਗੇ। ਬਸ ਤੁਸੀਂ ਪੜ੍ਹਨ ਵਾਲੇ ਬਣੋ, ਮੈਰਿਟ ਵਾਲੇ ਬਣੋ, ਮੈਰਿਟ ਦੇ ਵਿੱਚ ਨੰਬਰ ਲੈ ਆਓ। ਕਿਸੇ ਮਾਈ ਦੇ ਲਾਲ ਦੀ ਹਿੰਮਤ ਨਹੀਂ ਕਿ ਤੁਹਾਡੇ ਨੰਬਰ ਵੱਧ ਆ ਗਏ ਪਰ ਘੱਟ ਨੰਬਰ ਵਾਲਾ ਨੌਕਰੀ ਲੈ ਗਿਆ ਕਿਉਂਕਿ ਉਹਦੇ ਬਾਪੂ ਕੋਲੇ ਪੈਸੇ ਸੀ ਜਾਂ ਉਹਦਾ ਬਾਪੂ ਕਿਸੇ ਮੰਤਰੀ ਨੂੰ ਜਾਣਦਾ ਸੀ। ਨਾ, ਜਿਹੜਾ ਮੈਰਿਟ ਚ ਆਊਗਾ ਉਹੀ ਨੌਕਰੀ ਪਾਊਗਾ, ਉਹੀ ਕੁਰਸੀ ਤੇ ਬੈਠੂਗਾ, ਦੂਜੇ ਨੂੰ ਨਹੀਂ ਬੈਠੂਗਾ। ਇੱਕ ਪਰਿਵਾਰ 'ਚ 3-3 4-4 ਨੌਕਰੀਆਂ ਵੀ ਮਿਲ ਗਈਆਂ, ਇੱਕ ਇੱਕ ਪਰਿਵਾਰ 'ਚ 3-3 4-4 ਨੌਕਰੀਆਂ ਵੀ ਮਿਲ ਗਈਆਂ। ਗੋਬਿੰਦ ਆਪਣਾ ਮਲੋਹ ਕੋਲੇ ਪਿੰਡ ਹੈ, 2 ਜੋੜੀਆਂ ਬੇਟੀਆਂ ਪੈਦਾ ਹੋ ਗਈਆਂ ਕਿਸੇ ਘਰ 'ਚ। ਲੋਕ ਇੱਕ ਨਹੀਂ ਜਰਦੇ, 2 ਹੋ ਗਈਆਂ, ਟਵਿੰਸ ਹੋ ਗਈਆਂ, ਜੋੜੀਆਂ ਬੱਚੀਆਂ ਪੈਦਾ ਹੋ ਗਈਆਂ। ਲੋਕ ਉਹਨਾਂ ਨੂੰ ਇਹ ਕਹਿਣ ਆਇਆ ਕਰਨ, ਭਾਈ ਤੁਹਾਡੇ ਪੁਰਾਣੇ ਜਨਮ ਦੇ ਕੋਈ ਪਾਪ ਸਾਹਮਣੇ ਆਏ ਨੇ ਵੀ ਦੋ ਦੋ ਕੁੜੀਆਂ ਜੰਮ ਪਈਆਂ।
ਉਹਨਾਂ ਪਰਿਵਾਰ ਨੇ ਬੱਚਿਆਂ ਨੂੰ ਪੜ੍ਹਾਇਆ। ਆ 6 ਮਹੀਨੇ ਪਹਿਲਾਂ ਦੋਨੇ ਕੁੜੀਆਂ ਜੱਜ ਬਣ ਗਈਆਂ, ਦੋਨੇ ਭੈਣਾਂ ਜੱਜ ਬਣ ਗਈਆਂ। ਫੇਰ ਗੋਪਾਲ ਸਵੀਟ ਵਾਲੇ ਡੱਬੇ ਚੱਕੀ ਫਿਰਨ ਲੋਕ, ਕਹਿੰਦੇ ਜੀ ਪੁਰਾਣੇ ਜਨਮਾਂ ਦਾ ਕੋਈ ਪੁੰਨ ਸਾਹਮਣੇ ਆਇਆ। ਲਓ, ਇਹ ਤਾਂ ਉਹਦੀ ਬਦਲ ਜਾਂਦੇ ਆ, ਚੜ੍ਹਦੇ ਨੂੰ ਸਲਾਮਾਂ ਨੇ। ਸੋ ਇਸ ਕਰਕੇ ਆਪਣੇ ਹੁਨਰ ਤੇ ਯਕੀਨ ਰੱਖੋ। ਤੁਹਾਡਾ ਹੁਨਰ ਤੁਹਾਡੀ ਸ਼ਾਨ, ਬੜਾ ਵਧੀਆ ਸਲੋਗਨ ਹੈ। ਤੇ ਉਹ ਤੁਹਾਡੇ ਹੁਨਰ ਨੂੰ ਰੇਤੀ ਲਾਉਣ ਵਾਸਤੇ, ਤੁਹਾਡੇ ਟੈਲੈਂਟ ਨੂੰ ਹੋਰ ਵਧਾਉਣ ਵਾਸਤੇ ਇਹੋ ਜਿਹੇ ਇੰਸਟੀਚਿਊਟ ਖੁੱਲ੍ਹ ਰਹੇ ਨੇ। ਤੁਸੀਂ ਜਹਾਜ਼ ਹੋ, ਤੁਹਾਡੇ ਇੰਜਣਾਂ ਤੇ ਮੈਨੂੰ ਯਕੀਨ ਹੈ ਅਸੀਂ ਤੁਹਾਨੂੰ ਰਨਵੇ ਪ੍ਰੋਵਾਈਡ ਕਰਾਵਾਂਗੇ, ਕਿਉਂਕਿ ਰਨਵੇ ਤੋਂ ਬਿਨਾਂ ਜਹਾਜ਼ ਉੱਡ ਨਹੀਂ ਸਕਦਾ। ਰਨਵੇ ਅਸੀਂ ਦੇਵਾਂਗੇ, ਜਹਾਜ਼ ਤੁਸੀਂ ਹੋ। ਜਿੱਡੀਆਂ ਮਰਜ਼ੀ ਫਲਾਈਟਾਂ, ਅਸਮਾਨਾਂ ਤੱਕ ਫਲਾਈਟਾਂ ਲਓ, ਉੱਚੇ ਉੱਡੋ, ਪਰ ਹਾਂ ਜਹਾਜ਼ ਨੂੰ ਉੱਪਰ ਉੱਡ ਕੇ ਹੰਕਾਰ ਨਹੀਂ ਕਰਨਾ ਚਾਹੀਦਾ ਵੀ ਮੈਂ ਬਹੁਤ ਉੱਚਾ ਹੋ ਗਿਆ। ਰਨਵੇ ਨੂੰ ਜ਼ਰੂਰ ਯਾਦ ਰੱਖਣਾ ਚਾਹੀਦਾ, ਕਿਉਂਕਿ ਉਤਰਨਾ ਵੀ ਹੁੰਦਾ ਹੈ, ਹਨਾ। ਸੋ ਆਪਦਾ ਵਿਰਸਾ ਵੀ ਯਾਦ ਰੱਖੋ, ਜਿੱਥੋਂ ਆਏ ਆ, ਆਪਣੇ ਟੀਚਰ, ਆਪਣੇ ਮਾਪੇ, ਆਪਣਾ ਪਿੰਡ, ਆਪਣਾ ਬਚਪਨ ਜਿੱਥੇ ਬੀਤਿਆ, ਤੁਹਾਨੂੰ ਯਾਰ ਦੋਸਤ ਆਪਣੇ ਪੁਰਾਣੇ, ਉਹਨਾਂ ਨੂੰ ਵੀ ਯਾਦ ਰੱਖੋ। ਜੇ ਕਿਸੇ ਨੂੰ ਲੋੜ ਹੈ, ਦੇਖੋ ਟਾਈਮ ਤੇ ਜੇ ਕੋਈ ਨਹਿਰ 'ਚ ਡੁੱਬਦਾ ਜਾਂਦਾ ਹੈ, ਟਾਈਮ ਤੇ ਕੋਈ ਰੱਸਾ ਸਿੱਟਤਾ ਜਾਂ ਟਾਈਮ ਤੇ ਕੋਈ ਕਿਸੇ ਨੇ ਵਗਾ ਕੇ ਕੋਈ ਆਪਣੀ ਕਈ ਵਾਰੀ ਪੱਗ ਵੀ ਲਾਹ ਕੇ ਬੰਦੇ ਨਹਿਰ ਸੁੱਟਦੇ, ਟਾਈਮ ਤੇ ਸੁੱਟੀ ਗਈ, ਉਹਨੇ ਫੜ ਲਈ, ਜਾਨ ਬਚ ਜਾਂਦੀ ਹੈ। ਸੋ ਜੇ ਕੋਈ ਤੁਹਾਡੇ ਤੋਂ ਸਹਾਇਤਾ ਮੰਗਦਾ ਜ਼ਰੂਰ ਕਰੋ, ਕਿਉਂਕਿ ਇਦੂੰ ਵੱਡਾ ਪੁੰਨ ਕੋਈ ਹੈ ਨਹੀਂ। ਵਿੱਦਿਆ ਵਿਚਾਰੀ ਤਾਂ ਪਰਉਪਕਾਰੀ, ਵਿੱਦਿਆ ਮਨੁੱਖ ਦਾ ਤੀਜਾ ਨੇਤਰ ਹੈ, ਸਕੂਲਾਂ 'ਚ ਲਿਖਿਆ ਆਪਾਂ ਅਕਸਰ ਪੜ੍ਹਦੇ ਹਾਂ। ਸੋ ਇਸ ਕਰਕੇ ਤੁਹਾਡਾ ਬਹੁਤ ਬਹੁਤ ਧੰਨਵਾਦ ਵੀ ਹੈ ਕਿ ਤੁਸੀਂ ਇੰਨੇ ਚਿਰ ਤੋਂ ਬੈਠੇ ਹੋ। ਮੈਂ ਜ਼ਿਆਦਾ ਦੇਰ ਤੁਹਾਡਾ ਨਹੀਂ ਹੋਰ ਲੈਣਾ। ਔਰ ਮੈਂ ਸਾਰੇ ਸਟਾਫ ਦਾ ਵੀ, ਇੰਡਸਟਰੀ ਵਾਲਿਆਂ ਦਾ ਵੀ, ਜਦੋਂ ਵੀ ਬੁਲਾਈਦਾ ਅਸੀਂ ਇਹਨਾਂ ਤੋਂ ਕਦੇ ਕਦੇ ਇਹਨਾਂ ਨੂੰ ਪੁੱਛ ਕੇ ਦੇਖ ਲਓ, ਅਸੀਂ ਇਹਨਾਂ ਤੇ ਕਦੇ ਬੋਝ ਨਹੀਂ ਪਾਉਂਦੇ ਵੀ ਆਹ ਲਾਲ ਥੈਲੀਆਂ ਦੇ ਦਿਓ, ਸਾਨੂੰ ਫੰਡ ਦੇ ਦਿਓ ਜੀ, ਹੈਂ। ਨਹੀਂ ਤਾਂ ਜਿਹੜੇ ਇੰਡਸਟਰੀ ਵਾਲੇ ਨੇ ਉਹ ਲੀਡਰਾਂ ਨੂੰ ਵੋਟਾਂ ਜਿਹੀਆਂ ਵੇਲੇ ਯਾਦ ਆਉਂਦੇ ਆ, ਲਾਲ ਜਿਹੀਆਂ ਥੈਲੀਆਂ ਲੈ ਲੈਂਦੇ ਆ ਇਹਨਾਂ ਤੋਂ। ਉਹ ਇਹ ਵੀ ਦੋ ਦੋ ਚੱਕੀ ਫਿਰਦੇ ਰਹਿੰਦੇ ਆ, ਇੱਕ ਉੱਧਰ ਦੀ ਪਾਰਟੀ ਨੂੰ ਫੜਾਇਆ ਹੁੰਦੇ ਆ, ਇੱਕ ਉਹਨਾਂ ਨੂੰ ਫੜਾਇਆ ਹੁੰਦੇ। ਇਸ ਕਰਕੇ ਨਹੀਂ ਕਿ ਦੋਨਾਂ ਪਾਰਟੀਆਂ ਦੇ ਮੈਨੀਫੈਸਟੋ ਇਹਨਾਂ ਨੂੰ ਕੋਈ ਚੰਗੇ ਲੱਗਦੇ ਨੇ। ਇਹ ਕਹਿੰਦੇ ਯਾਰ ਭਾਈ ਜੇ ਤੂੰ ਜਿੱਤ ਗਿਆ ਤੂੰ ਨਾ ਤੰਗ ਕਰੀਂ, ਜੇ ਤੂੰ ਜਿੱਤ ਗਿਆ ਤੂੰ ਨਾ ਤੰਗ ਕਰੀਂ, ਆਪਦਾ ਦਫਾ ਹੋ ਇੱਥੋਂ ਸਾਤੋਂ। ਮਤਲਬ ਆਹ ਤਾਂ ਸਾਡੀ ਹਾਲਾਤ ਕਰਤੀ ਸੀ। ਮਤਲਬ ਸਰਕਾਰਾਂ ਤੰਗ ਕਰਨ ਵਾਸਤੇ ਬਣਦੀਆਂ ਨੇ, ਸਰਕਾਰਾਂ ਤੁਹਾਡਾ ਬਿਜ਼ਨਸ ਵਧਾਉਣ ਵਾਸਤੇ ਬਣਦੀਆਂ ਨੇ।
ਸੋ ਇਸ ਕਰਕੇ ਸਾਡੇ ਭਾਈ ਇਹ ਵੀ ਸਾਡੇ ਪਰਿਵਾਰ ਦਾ ਹਿੱਸਾ ਹੀ ਨੇ, ਸਾਡੇ ਪਰਿਵਾਰਕ ਫੰਕਸ਼ਨਾਂ 'ਚ ਆਉਂਦੇ ਨੇ, ਸਾਡੇ ਦੁੱਖ ਸੁੱਖ 'ਚ ਅਸੀਂ ਵੀ ਜਾਂਦੇ ਹਾਂ। ਸੋ ਇਸ ਕਰਕੇ ਸਾਰਿਆਂ ਨੇ ਮਿਲ ਕੇ ਪੰਜਾਬ ਨੂੰ ਇਕੱਠੇ ਮਿਲ ਕੇ ਸਾਰਿਆਂ ਨੇ ਪੰਜਾਬ ਨੂੰ ਉੱਪਰ ਲੈ ਕੇ ਜਾਣਾ। ਔਰ ਭਾਰਤ ਹੈ ਵਾਂਗ ਮੁੰਦਰੀ, ਭਾਰਤ ਹੈ ਵਾਂਗ ਮੁੰਦਰੀ ਵਿੱਚ ਨਗ ਪੰਜਾਬ ਦਾ। ਇਹ ਜਿਹੜਾ ਪੰਜਾਬ ਹੈ ਇਹ ਨਗ ਹੈ ਮੁੰਦਰੀ ਦਾ। ਨਗ ਬਿਨਾ ਮੁੰਦਰੀ ਜੱਚਦੀ ਨਹੀਂ, ਪਰ ਨਗ ਨੂੰ ਆਪਾਂ ਫਿੱਕਾ ਨਹੀਂ ਪੈਣ ਦੇਣਾ, ਨਗ ਨੂੰ ਹੋਰ ਚਮਕਾਵਾਂਗੇ। लोगों को अक्सर कहते सुना है, जिंदा रहे तो फिर मिलेंगे, लेकिन इस दिल ने कहा है मिलते रहे तो जिंदा रहेंगे। ਬਹੁਤ ਬਹੁਤ ਧੰਨਵਾਦ। ਦੋਨੋਂ ਹੱਥ ਉੱਪਰ ਚੱਕ ਕੇ ਦੋ ਨਾਰੇ ਲਾ ਦਿਓ, ਇਨਕਲਾਬ।
ਜ਼ਿੰਦਾਬਾਦ।